ਲਓ ਜੀ, ਅਸੀਂ ਆ ਗਏ ਸੀ ਰਾਤ ਫਤਿਹਗੜ੍ਹ ਸਾਹਿਬ ਤੋਂ, ਉਦੋਂ ਬਾਅਦ ਆਪਾਂ ਨੇ ਵਲੌਗ ਨਹੀਂ ਬਣਾਇਆ ਤੇ ਇਹ ਨਵੇਂ ਵਲੌਗ 'ਚ ਤੁਹਾਡਾ welcome ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਜਿਹੜਾ ਸਾਗ ਛੱਡ ਕੇ ਗਏ ਹਾਂ,
ਥੋੜਾ ਉੱਚੀ ਬੋਲ, ਥੋੜੀ ਆਵਾਜ਼ ਨਹੀਂ ਆ ਰਹੀ ਹੋਣੀ ਜਿਸ ਤਰ੍ਹਾਂ ਰੌਲਾ ਗੋਲਾ ਚੱਲ ਰਿਹਾ।
ਅੱਛਾ, ਮੈਂ ਕਿਹਾ ਜਿਹੜਾ ਸਾਗ ਛੱਡ ਕੇ ਗਏ ਹਾਂ, ਮੈਂ ਇੱਥੇ ਹੀ ਰੱਖ ਗਈ ਮੰਜੇ ਤੇ, ਤੇ ਪਿੱਛੋਂ ਮੀਂਹ ਪੈ ਗਿਆ, ਵਧੀਆ ਫਰੈਸ਼ ਰਿਹਾ। ਤੇ ਹੁਣ ਮੈਂ ਅੱਜ ਬਣਾਉਣਾ, ਮੈਂ ਧੋ ਕੇ ਰੱਖ ਰਹੀ ਹਾਂ। ਤੇ ਪਰਨੀਤ ਮੈਨੂੰ ਪਤਾ ਕੀ ਕਹਿ ਰਿਹਾ, ਕੀ ਤੁਹਾਨੂੰ ਫਾਹ ਪੈ ਕਹਿੰਦਾ ਸਾਗ ਬਣਾਉਣ ਦਾ, ਕਹਿੰਦਾ ਨਾ ਬਣਾਓ। ਤੇ ਮੇਰੀ ਤਾਂ ਸਾਗ ਮੈਨੂੰ ਐ ਕਿ ਮੁੜ ਕੇ ਲੋਹੜੀ ਤੋਂ ਬਾਅਦ ਘਟ ਜਾਣਾ ਸਾਗ, ਹੁਣ ਹੀ ਖਾਧਾ ਜਾਣਾ, ਫਿਰ ਖਾਧਾ ਵੀ ਨਹੀਂ ਜਾਣਾ। ਮੌਸਮ ਅੱਜ ਥੋੜਾ ਜਿਹਾ ਸਾਫ਼ ਹੈ, ਮੀਂਹ ਤਾਂ ਨਹੀਂ ਪੈ ਰਿਹਾ, ਪਰ ਉਹ ਠੀਕ ਹੈ, ਹੈ ਬੱਦਲਵਾਈ ਹੋਈ ਹੈ। ਦੋ ਨਮੂਨੇ ਆਏ ਹੋਏ ਸਾਡੇ ਘਰੇ, ਦੋ ਨਹੀਂ ਇੱਕ ਨਮੂਨਾ ਆਇਆ ਹੋਇਆ ਹੈ।
ਆ ਇੱਕ ਨਮੂਨਾ, ਸਾਰਾ ਵੱਡਾ ਨਮੂਨਾ। ਆਹ ਆਹੋ ਇੱਕੋ ਹੀ ਹੈ।
ਆਹੋ ਇੱਕੋ ਹੀ ਹੈ, ਪਤਾ ਨਹੀਂ
ਆਪਣੇ ਪੂਰੀ ਫੈਮਿਲੀ ਜਿਹੜਾ ਸਾਰਾ ਵੱਡਾ ਨਮੂਨਾ ਉਹ ਆ ਹੈ ਤੇ ਹੈਗਾ ਵੀ ਇੱਕੋ ਹੀ ਹੈ ਸਾਡੇ ਫੈਮਿਲੀ 'ਚ।
ਕੌਣ।
ਆਹ ਦੇਖੋ ਬੈਠਾ।
ਦਮੂ ਹੈ, ਦਮੂ ਨਮੂਨਾ।
सच, मुझे सच बोलने की जरूरत नहीं है।
ਅੱਛਾ, ਦਮੂ ਕਮੈਂਟ ਆ ਜਾਣੇ ਨੇ ਨਾ।
मुझे सच साबित करना नहीं आता।
ਮੇਰਾ ਪਰਨੀਤ ਪੁੱਤ ਵੀ ਬਹੁਤ ਸਾਊ, ਨਮੂਨਾ ਨਹੀਂ, ਬਹੁਤ ਚੰਗਾ ਮੇਰਾ ਪੋਤਾ, ਬਹੁਤ ਸਿਆਣਾ ਪੋਤਾ ਮੇਰਾ।
ਨਮੂਨਾ ਹੈ, ਬਹੁਤ ਵੱਡਾ ਨਮੂਨਾ ਹੈ। ਆ ਦੇਖਿਓ ਕੀ ਕਰ ਰਿਹਾ।
ਕੀ ਕਰ ਰਿਹਾ ਹੈਂ? ਬਾਰਾਂ ਵੱਜ ਗਏ ਨੇ, ਮੈਨੂੰ ਐ ਕਿ ਇੱਕ ਡੇਢ ਵਜੇ ਤੱਕ ਸਾਗ ਰੱਖਦਾ, ਪਰ ਆਹ ਸਾਗ ਨਾ ਗੰਦਾ ਬੜਾ ਯਾਰ।
ਉਹ ਜਵਾਕ ਤੇ ਕੀ ਛੋਟਾ ਜਿਹਾ,
ਹੈਂ,
ਕਦੀ ਜਵਾਕ ਨਹੀਂ ਦੇਖੇ।
ਬੜਾ ਛੋਟਾ ਜਿਹਾ ਜਵਾਕ ਸੀਗਾ।
ਗੰਦਾ ਹੀ ਬੜਾ ਸਾਗ ਤੇ ਟਾਈਮ ਬੜਾ ਲੱਗਣ ਡਿਆ। ਜਿਹੜਾ ਆਪਾਂ ਉਦੋਂ ਪਿੰਡੋਂ ਲਿਆਏ ਸੀ ਨਾ ਤੋੜ ਕੇ, ਉਹ ਐ ਆਪਣੇ ਹੱਥਾਂ ਨਾਲ ਤੋੜਿਆ ਸੀ, ਸਾਫ਼ ਪਿਆ ਸੀ।
ਨਿਕਲਿਆ ਤਾਂ ਉਹ ਵੀ ਮਿੱਟੀ ਚ ਹੀ।
ਇਹ ਜ- ਜਿਹੜਾ ਤੁਸੀਂ ਸਾਗ ਧੋ ਰਹੇ ਹੋ, ਤੁਹਾਨੂੰ ਪਤਾ ਇਹ ਪਲਾਸਟਿਕ ਸਾਗ ਹੈ, ਤੁਹਾਨੂੰ ਪਤਾ ਜਿਹੜਾ ਧੋ ਰਹੇ ਹੋ?
ਆਹ ਕਿਉਂ?
ਹੋਰ ਪਲਾਸਟਿਕ ਦਾ ਬਣਿਆ ਹੋਇਆ, ਹਰਾ ਵਿੱਚ ਰੰਗ ਪਾਇਆ, that's it,
ਵਾਹ,
ਹੋਰ ਤੀ।
ਗੱਲ ਖਤਮ।
that's it, that's it.
ਹੋਰ that's it.
ਉਹ ਕਹਿੰਦਾ ਹੁੰਦਾ that's it, ਪਤਾ ਪਤਾ ਕੌਣ ਕਹਿੰਦਾ ਹੁੰਦਾ that's it, that's it?
ਆਹੋ, ਮਨਪ੍ਰੀਤ ਚਾਜੂ।
ਤੁਹਾਡੀ ਗੱਲ ਵਿਚਾਲੇ, ਮੇਰੀ ਗੱਲ ਸੁਣੋ ਪਹਿਲਾਂ, ਤੁਹਾਡੀ ਗੱਲ ਵਿਚਾਲੇ ਬੰਦਾ ਗੱਲ ਕਰਦਾ ਕਰਦਾ ਚੁੱਪ ਕਰ ਜਾਂਦਾ ਵੀ ਕੋਈ ਕੋਈ ਨਾ, ਪਹਿਲਾਂ ਇਹਦੀ ਸੁਣੋ।
ਨਹੀਂ ਨਹੀਂ ਨਹੀਂ, ਇੱਕ ਮਿੰਟ।
ਇੱਕ ਮਿੰਟ ਹੀ ਮੇਰੀ।
ਭਾਬੀ ਭਾਬੀ, that's it.
That's it. ਉੱਥੇ ਮੈਂ ਗਿਆ, ਉਹ ਫਲਾਣਾ ਕੰਮ ਕੀਤਾ, that's it.
ਮੈਂ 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 ਪਤਾ ਕੀ ਤੁਸੀਂ ਕਿਹਾ that's it. ਇਹ ਮੈਂ ਛੋਟਾ ਹੁੰਦਾ ਸੈਕਿੰਡ ਕਲਾਸ ਹੁੰਦਾ ਸੀ ਉਦੋਂ ਮੈਂ, ਤੇ ਉਹਦੇ ਨਾਲ ਸਾਡੀ ਇੱਕ ਮੈਮ ਹੁੰਦੀ ਸੀ ਇੰਗਲਿਸ਼ ਵਾਲੀ, ਤੇ ਉਹਨੇ ਕੋਈ ਮਤਲਬ ਕੁਛ ਵੀ ਸੈਂਟੈਂਸ ਸਮਝਾਉਣਾ ਨਾ, ਉਹਨੇ ਐਂਡ ਤੇ ਹੀ ਕਹਿਣਾ that's it, that's it.
ਹੂੰ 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 ਤੇ ਪਰਨੀਤ ਸਿੱਖ ਗਿਆ ਹੈ।
ਹੋਰ ਮੈਂ ਉੱਥੋਂ ਸਿੱਖ ਗਿਆ ਇਹ।
That's it ਹੈ, that's it ਨਹੀਂ, that's it.
That's it, that's it. ਪਰ ਨਹੀਂ, ਉਹ ਤਾਂ ਕਹਿੰਦਾ that's it.
Voice voice principal,
ਕੀ ਕੀ ਕਹਿੰਦਾ?
voice principal,
ਅੱਜ ਦੋਨੇ ਜਣੇ ਪਤਾ ਕੀ ਕੁਝ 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 ਕਰੀ ਜਾਂਦੇ।
voice principal.
ਦੇਖ ਲੈ, ਹੈ ਦੱਸ, ਨਕਲਾਂ ਹੀ ਲਾਈ ਜਾਂਦੀਆਂ ਕਿਸੇ ਦੀਆਂ।
Voice.
Vice principal.
Vice ma'am.
Voice ਮੈਂ
ਵੋਇਸ।
ਵਾਇਸ ਨਹੀਂ, ਵਾਈਸ ਮੈਮ ਹੈ। ਤੂੰ ਕੰਜਰ ਨਾ ਹੋਵੇ। ਦੇਖ ਲਓ ਅੱਜ ਕੱਲ ਦੇ ਜਵਾਕ, ਮੈਂ ਨਹੀਂ ਮਾਵਾਂ ਨੂੰ ਦੱਸਦੇ ਨੇ ਇਹ ਫੁੱਦੂ, ਕਹਿੰਦੇ ਸਾਨੂੰ ਜ਼ਿਆਦਾ ਪਤਾ। ਤੇ ਜੇ ਇਹਨਾਂ ਨੂੰ ਦੋ ਸਵਾਲ ਪੁੱਛ ਲਓ ਤੇ ਇਹਨਾਂ ਨੇ ਚੁੱਪ ਹੋ ਜਾਣਾ ਮੁੜ ਕੇ।
ਚਲੋ ਪੁੱਛੋ।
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 ਕੁਛ ਨਹੀਂ ਹੈ, ਮੈਨੂੰ ਪਹਿਲਾਂ ਸਾਗ ਧੋ ਲੈਣ ਦੇ, ਮੈਨੂੰ ਗੁੱਸਾ ਬਹੁਤ ਚੜ੍ਹ ਰਿਹਾ।
ਦਮ ਪਹਿਲੇ ਇੱਕ ਚੀਜ਼ ਦੱਸ, ਮੁਰਗੀ ਆਇਆ ਸੀ ਕਿ ਅੰਡਾ? ਮੁ- ਮੁਰਗੀ ਆਈ ਥੀ ਜਾਂ ਅੰਡਾ?
ਦੱਸ ਦਮੂ।
ਦੱਸ।
ਯੂਜ਼ਲੈਸ ਕੁਐਸਚਨ ਇਹ ਆਇਆ ਸੀਗਾ ਉਹ ਪੇਪਰ 'ਚ ਜਿਹੜੀ ਮੈਂ ਤਿਆਰੀ ਕਰ ਰਹੀ ਹਾਂ।
ਤੂੰ ਦੱਸ ਯਾਰ, ਕੀ ਆਇਆ ਸੀ? ਤੂੰ ਦੱਸ ਕੀ ਆਇਆ ਸੀ ਪਹਿਲਾਂ।
ਤੂੰ।
ਲੈ ਦੱਸ ਯਾਰ। ਭੋਰ।
ਮੁਰਗੀ ਆਇਆ ਸੀ ਕਿ ਅੰਡਾ?
ਹੂੰ।
ਰੱਬ ਆਇਆ ਸੀ, ਰੱਬ ਨੇ ਬਣਾਈ ਹੈ ਦੁਨੀਆ ਪਹਿਲਾਂ, ਫੇਰ ਆਏ ਸੀ ਐਨੀਮਲਸ।
ਲੈ ਉਹੀ ਉਹੀ ਪੁੱਛ ਰਿਹਾ ਫਿਰ, ਪਹਿਲਾਂ ਮੁਰਗੀ ਆਈ ਕਿ ਅੰਡਾ ਆਇਆ ਫਿਰ?
ਪਹਿਲਾਂ ਰੱਬ ਆਇਆ।
ਉਹ ਰੱਬ ਰੱਬ ਤਾਂ ਆ ਗਿਆ, ਠੀਕ ਹੈ। ਰੱਬ ਤੋਂ ਬਾਅਦ ਜਿਹੜੀ ਉਹਨੇ ਦੁਨੀਆ ਬਣਾਈ, ਫਿਰ ਉਹ ਚ ਕੀ?
ਲੋ ਜੀ, ਇੱਧਰ ਆਪਾਂ ਨੇ ਸਾਗ ਰੱਖਤਾ ਏ ਕੱਟ ਕੁੱਟ ਕੇ। ਆਪਾਂ ਖੁੱਲਾ ਹੀ ਰਿੰਨ ਰਹੇ ਆ, ਸੀਟੀਆਂ ਨਹੀਂ ਲਵਾਈਆਂ ਹੈਗੀਆਂ। ਸਾਗ ਆਪਣਾ ਬਣ ਗਿਆ ਸੀ ਤੇ ਇੱਧਰ ਆਪਾਂ ਨੇ ਨਾ ਇਹ ਹੈਗਾ ਨੈਕਸਟ ਡੇ ਵਲੌਗ ਸ਼ੁਰੂ ਕਰਤਾ। ਦੇਖੋ ਕੱਪੜੇ ਹੀ ਕੱਪੜੇ, ਚਾਰ ਚੁਫੇਰੇ ਕੱਪੜੇ ਹੀ ਕੱਪੜੇ, ਬੂਟ ਧੋਣ ਵਾਲੇ ਸੀ ਉਹ ਧੋਤੇ ਹੈ। ਅੱਜ ਤਾਂ ਕੱਪੜਿਆਂ ਦਾ ਗਾਹ ਪਿਆ ਸੀ, ਕਿਉਂ ਅੱਜ ਥੋੜੀ ਜਿਹੀ ਧੁੱਪ ਲੱਗੀ ਹੈ ਤੇ ਮੈਂ ਕਿਹਾ ਸੁੱਕ ਜਾਂਦੇ। ਇੱਧਰ ਦਮਨ ਵੀ ਨਹਾ ਕੇ ਆ ਗਿਆ।
ਜ਼ਿਆਦਾ ਲਾ ਲਈ ਨਾ।
ਦਮਨ ਦਾ ਦਮਨ ਦਾ ਵਿਚਾਰੀ ਦਾ ਲਿਪ ਬਾਮ ਜਿਹੜਾ ਨਾ ਉਹ ਵਿੱਚ ਹੀ ਧੁੱਪ ਗਿਆ, ਪੈਂਟ ਦੇ ਵਿੱਚ ਧੁੱਪ ਗਿਆ ਦਮਨ ਦਾ। ਹੁਣ ਟਾਈਮ ਹੈਗਾ ਤਿੰਨ ਵਜੇ ਦਾ ਤੇ ਇਸ ਟਾਈਮ ਧੁੱਪ ਨਿਕਲੀ। ਪਹਿਲਾਂ ਸਵੇਰ ਦੀ ਮਾੜੀ ਮੋਟੀ ਜਿਹੀ ਨਿਕਲਦੀ ਸੀ ਤੇ ਮਿਟ ਜਾਂਦਾ ਸੀ ਸੂਰਜ ਜਿਹਾ, ਹੁਣ ਜਰਾ ਲੱਗਿਆ। ਆ ਦੇਖੀ ਮਟਰ ਦੇ, ਹਾਂ ਫਲੈਟ ਮਟਰ ਹੀ ਹੈ ਨਹੀਂ, ਦਾਣੇ ਹੀ ਹੈ ਨਹੀਂ ਵਿੱਚ।
ਫਲੈਟ ਪਏ ਨੇ।
ਦੱਸ ਆਹ ਜਿਹੜੇ ਆਪਾਂ ਉੱਧਰ ਲੈ ਕੇ ਆਈਆਂ ਹਾਂ ਉੱਥੋਂ ਸੁਨਾਮੋਂ, ਇਹ ਮਿੱਠੇ ਮਟਰ ਬਣਨਗੇ।
ਹੂੰ।
ਦਮਨ ਪੈਰਾਂ 'ਚ ਤੁਸੀਂ ਪੁੱਤ ਜਰਾਬਾਂ ਵੀ ਨਹੀਂ ਪਾਈਆਂ ਨਾ ਬੂਟ ਪਾਏ ਨੇ ਹੈ।
ਹੁਣ ਹੀ ਨਹਾਤੀ ਆ ਨਾ ਫਿਰ।
ਉਹ ਦਮੂ ਮਿੱਠੇ ਮਟਰ, ਮਟਰ ਤਾਂ ਘੱਟ ਨਿਕਲ ਜਾਂਦੇ
ਹਲਵਾ ਬਣਾ ਲਓ ਇਹਨਾਂ ਦਾ।
ਹੈ।
ਹਲਵਾ ਬਣਾ ਲਓ।
ਮਟਰਾਂ ਦਾ ਹਲਵਾ ਕਿੱਥੇ ਬਣਦਾ?
ਪਾਪਾ ਵੀ ਆ ਗਏ।
ਪਾਪਾ ਵੀ ਨੰਗੇ ਪੈਰੀ, ਧੀ ਵੀ ਨੰਗੇ ਪੈਰੀ, ਕੀ ਚੱਕਰ ਆ ਤੁਹਾਡਾ?
ਸਾਨੂੰ ਚੱਪਲਾਂ ਹੀ ਲੱਭੀਆਂ ਤਾਂ ਇਹੀ ਚੱਕਰ ਹੈ।
ਚੱਪਲਾਂ ਅੰਦਰ ਹੀ ਪਈਆਂ, ਚੱਪਲਾਂ ਦੱਸ ਕਿੱਥੇ ਨੇ?
ਇਹ ਜਦੋਂ ਲੱਭਣ ਦਾ ਵੇਲਾ ਆਉਂਦਾ ਨਾ, ਫਿਰ ਉਦੋਂ ਲੱਭਦੀ ਨਹੀਂ ਲੱਭਦੀ ਨਹੀਂ ਹੁੰਦੀ ਇਹ।
ਨਹੀਂ ਨੰਗੇ ਪੈਰ ਤਾਂ ਨਾ ਫਿਰੋ ਯਾਰ, ਚੱਪਲਾਂ ਪਾ ਲਓ। ਹੁਣ ਮਾੜਾ ਸੂਰਜ ਲੱਗਿਆ ਨਾ,
ਅੱਜ ਫਿਰ ਸ਼ੂਜ਼ ਧੋਤੇ ਹੈ ਫਿਰ ਅੱਜ।
ਉਹ ਗੰਦੇ ਬਾਹਰ ਬਾਹਰ ਗੰਦੇ ਹੋਏ ਪਏ ਆ, ਨਿਖਰ ਗਏ ਨੇ।
ਇਹ ਕਿਵੇਂ ਪਾਣੀ ਵਿੱਚ ਵੜ ਗਿਆ ਯਾਰ?
ਹਾਂ ਪਾਣੀ ਵਿੱਚ ਵੜ ਗਿਆ ਯਾਰ ਇਹਦੇ ਬੂਟਾਂ ਦੇ, ਪਤਾ ਨਹੀਂ ਕਿਵੇਂ ਮੀਂਹ ਪਿਆ ਤੇ ਮੈਂ ਸ਼ੂ ਪਾਏ ਤਾਂ ਪਾਣੀ ਅੰਦਰ ਹੋ ਇਹਦੇ ਵੜ ਗਿਆ।
ਵੈਸੇ ਕਿਤੇ ਕੱਟ ਤਾਂ ਹੈ ਨਹੀਂ ਯਾਰ।
ਕੱਟ ਤਾਂ ਹੈ ਨਹੀਂ, ਪਰ ਪਤਾ ਨਹੀਂ ਕਿਵੇਂ ਸਾਈਡਾਂ ਤੋਂ ਹੀ ਵੜ ਗਿਆ। ਤੁਹਾਨੂੰ ਲੱਗਦਾ ਜੇ ਉੱਤੇ ਡਿੱਗ ਗਿਆ ਤਾਂ ਇੰਨੇ ਗਿੱਲੇ ਹੋ ਜਾਣਗੇ?
ਦੱਸਾਂ ਕੀ ਹੈ, ਇਹਦੇ ਉੱਤੇ ਹਲਕਾ ਹਲਕਾ ਡੁੱਲੂ ਤਾਂ ਹੋ ਜਾਂਦੇ ਨੇ ਗਿੱਲੇ, ਇੱਥੋਂ ਵੀ ਗਿੱਲੇ ਹੋ ਜਾਂਦੇ ਨੇ।
ਤੇ ਕੀ ਫਾਇਦਾ, ਕੀ ਫਾਇਦਾ ਯਾਰ ਇੰਨੇ ਮਹਿੰਗੇ ਬੂਟ ਲੈਣ ਦਾ।
ਮਹਿੰਗੇ ਤਾਂ ਕਿੰਨੇ ਨੇ ਇਹ।
ਨਹੀਂ ਫੇਰ ਵੀ ਯਾਰ ਪਾਣੀ ਦੇ ਅੰਦਰ ਬੂਟ ਨਿੱਘੇ ਹੋਣ ਉਹ ਵਧੀਆ। ਪਲਾਸਟਿਕ ਦੇ ਲਿਆਓ, ਠੰਡ 'ਚ ਜਰਾਬਾਂ ਪਾ ਕੇ ਪਾ ਲਓ, ਨਾ ਗਿੱਲੇ ਹੋਣ ਨਾ ਕੁਛ।
ਹੂੰ। ਹੋ ਵਾਹਿਗੁਰੂ ਵਾਹਿਗੁਰੂ।
ਅੱਜ ਬਣਾਉਣ ਲੱਗੇ ਆਪਾਂ ਆਲੂ ਮਟਰ। ਕੱਲ ਬਣਾਇਆ ਸੀ ਸਾਗ, ਸਾਗ ਇੱਕ ਟਾਈਮ ਖਾ ਲਿਆ ਤੇ ਹੁਣ ਆਪਾਂ ਰਾਤ ਨੂੰ ਬਣਾਵਾਂਗੇ ਆਲੂ ਮਟਰ। ਮਟਰ ਤਾਂ ਦੇ
ਮੈਂ ਮੈਂ ਕਹਿੰਦਾ ਮਟਰਾਂ ਦਾ ਤੜਕਾ ਲਾ ਦੇ ਸਾਗ 'ਚ।
ਹੈਂ?
ਕੋਈ ਚੱਜ ਦੀ ਗੱਲ ਨਹੀਂ ਆਉਣੀ, ਹੋਰ ਹੀ ਗੱਲਾਂ ਕਰਨੀਆਂ ਬਸ।
ਲਓ, ਫੇਰ ਕੀ ਹੋ ਗਿਆ? ਮ- ਮਟਰਾਂ ਦਾ ਤੜਕਾ ਹੋ ਗਿਆ, ਵਿੱਚ ਤੁਸੀਂ ਬੋਇਲਡ ਜਿਹੜੇ ਹੁੰਦੇ ਨੇ ਮੱਕੀ ਦੇ ਸਵੀਟ ਕੋਰਨ।
ਉਹ ਸਾਗ ਸਾਗ ਨਹੀਂ ਰਹਿ ਜਾਂਦਾ, ਠੀਕ ਹੈ। ਉਹ ਫਿਰ ਸਾਗ ਆਪਾਂ ਨੇ ਖਾਣਾ ਸਾਗ, ਜਸਟ ਸਾਗ ਮਤਲਬ ਸਾਗ। ਦਮੂ ਕਿੱਥੋਂ ਲਿਆਂਦੇ ਆਪਾਂ ਨੇ ਆਹ ਮਟਰ? ਸੌ ਦੇ ਡੇਢ ਕਿਲੋ ਦੇ ਦਿੱਤੇ, ਅੱਧੇ ਦਾ ਵੇਖ ਲਓ। ਆ ਕਢਾ ਦੋ ਨਾਲ ਸਾਰੇ ਜਣੇ ਲੱਗ ਕੇ ਕਢਾ ਦੋ, ਨਹੀਂ ਤਾਂ ਇੱਥੇ ਮੈਂ ਸਾਰਾ ਦਿਨ ਲੱਗੀ ਰਹੂੰਗੀ।
ਲਿਆਓ ਬਈ ਚੱਲੀਏ, ਮੈਨੂੰ ਮਾੜਾ ਜਿਹਾ ਪੀਸ ਦੇਖ ਕੇ ਆਵਾਂ,
ਕੀ?
ਪੀਸੀ।
ਦੇਖ ਕੇ ਆਵਾਂ।
ਅੱਛਾ, ਅੱਜ ਸੱਚ ਆਫਿਸ ਦਾ ਕੰਮ ਚੱਲਦਾ ਪਿਆ ਤੁਹਾਡੇ। ਹਾਏ ਦਮੂ, ਬਾਜ਼ਾਰ ਜਾਣਾ ਸੀ ਆਪਾਂ ਨੇ ਅੱਜ।
ਬਾਜ਼ਾਰ ਕੈਂਸਲ।
ਨਹੀਂ ਨਹੀਂ, ਜਾ ਆਉਂਦੇ ਆ, ਬਸ ਮਟਰ ਕੱਢ ਕੇ ਜਾ ਆਉਂਦੇ ਆ, ਤੜਕਾ ਤੁੜਕਾ ਕੱਟ ਕੇ ਰੱਖ ਦਿੰਦੇ ਆ, ਆ ਕੇ ਲਾ ਲਾਂਗੇ ਹਨਾ। ਥੋੜਾ ਹੀ ਕੰਮ ਹੈ, ਜ਼ਿਆਦਾ ਕੰਮ ਨਹੀਂ ਹੈਗਾ।
ਕਿਹੜਾ ਸੁਨਾਮ?
ਨਹੀਂ ਨਹੀਂ, ਇੱਥੇ ਜਾਣਾ ਸੰਗਰੂਰ।
ਸੁਨਾਮ ਵੀ ਜਾਣਾ ਹੈ।
ਨਾਮ ਤਾਂ ਪਾਪਾ ਨਾਲ ਜਾਵਾਂਗੇ, ਗੱਡੀ 'ਚ ਠੰਡ ਹੋ ਜਾਣੀ ਆ। ਉਹ ਜਿਹੜੇ ਮਾਸਟਰ ਨੇ ਕੱਪੜੇ ਦੇਣੇ ਸ਼ਾਮੀ ਦੇਣੇ ਨੇ ਨਾ। ਆ ਲੁੱਕ, ਕੱਪੜੇ ਕਾਫੀ ਧੋਤੇ ਨੇ ਕਿਉਂਕਿ ਦੋ ਦਿਨ ਧੁੱਪ ਨਹੀਂ ਨਾ ਲੱਗੀ। ਉਹ ਪਰਲੇ ਪਾਸੇ ਪਏ ਨੇ ਸੁੱਕਣੇ।
ਕਿੱਥੇ? ਆਹ
ਉਹ ਨਹੀਂ ਨਹੀਂ, ਉਹ ਉਧਰ, ਉਹ ਏਡੀ ਦੂਰੋਂ ਨਹੀਂ ਦੇਖਣੇ, ਮੈਨੂੰ ਦੇਖ ਰਹੇ ਨੇ, ਕੈਮਰੇ 'ਚ ਨਹੀਂ ਦਿਖਦੇ।
ਲਓ ਜੀ, ਹੁਣ
ਯਾਰ ਛਿਲਕੇ ਐਂ ਕਰੋ, ਛਿਲਕੇ ਥੱਲੇ ਹੀ ਰੱਖ ਛੱਡ ਦੋ, ਮੰਜਾ ਗਿੱਲਾ ਹੋ ਜਾਣਾ ਫੇਰ।
ਨਾ ਨਾ ਆਪਾਂ ਇਕੱਠੇ ਕਰਕੇ ਬਸ ਬਾਹਰ ਮਾਰਾਂਗੇ ਕਰਕੇ।
ਨਹੀਂ, ਤੁਸੀਂ ਇੱਥੇ ਰੱਖੋ,
ਮਟਰ ਛਿੱਲਣ ਨੂੰ ਕਿੰਨਾ ਟਾਈਮ ਲੱਗਦਾ? ਜ਼ਿਆਦਾ ਟਾਈਮ ਲੱਗਦਾ, ਬਸ ਅੱਧਾ ਘੰਟਾ ਲੱਗੂਗਾ,
ਛਿੱਲ ਲਓ ਇਕੱਲੇ ਹੀ, ਫਿਰ ਅੱਧਾ ਘੰਟਾ ਲੱਗਦਾ ਕਿ ਨਹੀਂ ਲੱਗਦਾ?
ਛੇ ਘੰਟਾ ਲੱਗੂਗਾ।
ਫੇਰ ਉਹੀ ਹੈ ਨਾ, ਐਂ ਕਹੋ ਨਾ।
ਦੋ ਬੰਦੇ ਆ ਨਾ ਨਾਲ, ਹੁਣ ਦਮੂ ਨੂੰ ਵੀ ਲਾ ਲੈਂਦੇ ਆਪਾਂ।
ਮਿੱਠੇ ਮਟਰ ਨੇ ਯਾਰ ਇਹ।
ਥੱਲੇ ਚੱਕਣੇ ਔਖੇ ਨੇ, ਇੱਥੋਂ ਚੱਕਣੇ ਦੋ ਮਿੰਟ ਲੱਗਦਾ ਕੰਮ ਹੋ।
ਕੋਈ ਨਾ, ਝਾੜੂ ਨਾਲ ਲਿਫਾਫੇ 'ਚ ਪਾ ਦਿੰਦੇ ਆਪਾਂ ਨੂੰ। ਕੋਈ ਗਾਈ ਗੁਈ ਆਉਂਦੀ ਹੋਵੇ, ਇਹੋ ਜਿਹੀਆਂ ਚੀਜ਼ਾਂ ਖਾ ਲਈਏ। ਗਾਈ ਵੀ ਨਹੀਂ ਆਉਂਦੀ ਆਪਣੇ ਮੁਹੱਲੇ 'ਚ ਤਾਂ ਕੋਈ। ਐਂ ਲੱਗਦਾ ਆਹ ਮਿੱਟੀ ਜਿਹੀ ਲੱਥ ਗਈ, ਹਰੇ ਹਰੇ ਦਰਖਤ ਹੋ ਗਏ ਨੇ ਹਨਾ।
ਹਾਂ, ਸਾਫ਼ ਹੋ ਗਿਆ ਮੌਸਮ।
ਹੂੰ, ਸਾਫ਼ ਹੋ ਗਿਆ। ਉਹ ਗੱਡੀ ਕਿਹੜੀ ਖੜੀ ਹੈ?
ਉਹੀ ਹੈ ਜਿਹੜੀ ਆਪਾਂ ਲੈਣ ਨੂੰ ਫਿਰਦੇ ਫਰੋਕਸ।
ਫਰੋਂਕਸ।
ਅੱਛਾ, ਸੋਹਣੀ ਲੱਗਦੀ ਹੈ ਨਾ। ਆ ਜਾ ਦਮੂ ਪੁੱਤ, ਤੂੰ ਵੀ ਕਢਾ ਮਟਰ।
ਖੜਾ ਦੇ ਪੁੱਤ।
ਦਮਨ, ਇਹ ਕੀ ਹੋ ਰਿਹਾ?
ਜਲਵਾ।
ਚਲੋ ਇੱਧਰ ਧੁੱਪੇ ਆ ਮੇਰਾ ਪੁੱਤ, ਧੁੱਪੇ ਵਾਲ ਸੁਕਾ ਲਾ, ਧੁੱਪ ਹੈਗੀ ਥੋੜੀ ਜਿਹੀ, ਫਿਰ ਵਾਲ ਸੁੱਕਣੇ ਨਹੀਂ ਹੈਗੇ। ਹੂੰ, ਉਹ ਅੱਧੇ ਵਾਲ ਤਾਂ ਤੇਰੀ ਟੋਪੀ 'ਚ ਹੀ ਰਹਿ ਗਏ ਨੇ, ਬਾਹਰ ਕੱਢ ਸਾਰੇ। ਚੱਲ, ਮੂੰਹ ਤੇਰਾ ਦੇਖਦਾ ਨਹੀਂ ਸੂਰਜ ਨਾਲ। ਉਹ ਨਾਰੀਅਲ ਪੀ ਕੇ ਪੌੜੀ ਤੇ ਹੀ ਰੱਖਿਆ ਉਹਨੂੰ। ਡਸਟ ਕੂੜੇ ਵਾਲਾ ਵੀ ਨਹੀਂ ਆਇਆ, ਕਿੰਨੇ ਦਿਨ ਹੋ ਗਏ ਨੇ ਹਨਾ।
ਹੂੰ, ਨਹੀਂ ਆਇਆ ਸੀ ਸਵੇਰੇ।
ਹਾਏ ਹਾਏ, ਤੇ ਤੇ ਕੂੜਾ ਕਿਉਂ ਨਹੀਂ ਪਾਇਆ ਗਿਆ ਫਿਰ ਤੇਰੇ ਕੋਲ?
ਮੈਂ ਆਵਾਜ਼ ਸੁਣ ਰਹੀ ਸੀਗੀ, ਉਹ ਕਿਆ, ਉਹ ਪਤਾ ਕੀ ਆ ਰਿਹਾ ਸੀਗਾ?
ਬਸ ਬਾਜ ਉਹ ਤੇ ਬੈਲ ਮਾਰ ਕੇ ਜਾਂਦਾ ਸਾਡੀ।
ਗਾੜੀ ਵਾਲਾ ਆਇਆ ਘਰ ਸੇ ਕਚ।
ਉਹ ਆਪਣਾ ਨਹੀਂ ਹੈਗਾ ਗਾੜੀ ਵਾਲਾ ਆਇਆ ਕਰਸੇ, ਆਪਣਾ ਤਾਂ ਉਹ ਆਉਂਦਾ। ਦਮਨ ਦੀ ਇੱਧਰ ਡਿਊਟੀ ਲਾਈ ਮੈਂ। ਦਮਨ ਜਿੰਨੇ ਪੌਣੇ ਧੋਤੇ ਨੇ ਨਾ ਸਾਰੇ ਤਹਿ ਲਾ ਕੇ ਰਸੋਈ 'ਚ ਰੱਖਿਆ ਚੰਗਾ। ਇਹ ਛੋਟੇ ਪੌਣੇ ਹੋਰ ਵੀ ਹਨ, ਇੱਕੋ ਹੀ ਸੀ, ਉੱਥੇ ਪਏ ਹਨ ਟੋਕਰੀ 'ਚ ਧੋਣ ਵਾਲੇ, ਹੱਥ ਨਾਲ ਹੀ ਧੋਣੇ ਨੇ, ਬਾਅਦ 'ਚ ਧੋ ਦਾਂਗੇ, ਠੀਕ ਹੈ।
ਇੱਕ ਹੀ ਸੀ। ਹੂੰ।
ਡਿਊਟੀ ਕਰਨ ਆ ਗਏ ਫਿਰ, ਪਹਿਲਾਂ ਗਏ ਅੰਦਰ ਕੰਮ ਕਰ ਆਏ ਆਫਿਸ ਦਾ, ਹੁਣ ਫਿਰ ਆਪਣੀ ਡਿਊਟੀ ਤੇ ਆ ਗਏ।
ਉਹ ਮੇਲ ਫਾਰਵਰਡ ਕਰਿਆ ਮੈਂ।
ਅੱਛਾ ਚਲੋ ਠੀਕ। ਬਸ ਜਿਹੜੇ ਮੋਟੇ ਮਟਰ ਨੇ ਉਹ ਕੱਢ ਲਓ, ਜਿਹੜੇ ਪਤਲੇ ਪਤਲੇ ਉਹ ਛੱਡ ਦਿਓ ਵਿੱਚ ਹੀ, ਕੋਈ ਫਾਇਦਾ ਹੈ ਨਿਕਲ ਤਾਂ ਰਿਹਾ ਨਹੀਂ ਕੁਛ, ਦੇ ਕਿੰਨੇ ਛਿਲਕੇ ਨਿਕਲ ਗਏ।
ਹੁਣ ਬੈਠੇ ਆ, ਧੁੱਪ ਧੁੱਪ ਤਾਂ ਹੁਣ ਸੇਕ ਲਈ ਉਰੇ, ਇੰਨਾ ਤਾਂ ਕੰਮ ਕਰ ਹੀ ਸਕਦੇ ਆਪਾਂ।
ਧੁੱਪ ਇੰਨੀ ਕਿੰਨੀ ਕੁ ਹੈ, ਇੰਨੀ ਧੁੱਪ ਨਹੀਂ ਹੈਗੀ, ਨਾਰਮਲ ਧੁੱਪ ਆ।
ਇੱਥੇ ਵੀ ਸੇਕ ਤਾਂ ਹੈਗਾ ਹੀ ਆ ਅੰਦਰ ਨਾਲੋਂ।
ਹੂੰ ਥੋੜਾ ਬਹੁਤ। ਦਮਨ ਉਹ ਤੇਰੀ ਕੈਪ ਵੀ ਗਿੱਲੀ ਹੈ ਪੁੱਤ, ਉਹ ਵੇਖ ਪਈ, ਉਹਨੂੰ ਵੀ ਧੁੱਪੇ ਲਿਆ ਕੇ ਰੱਖ। ਕੀ ਹੋਇਆ ਦਮਨ?
ਕੀ ਹੋ ਗਿਆ?
ਮੈਨੂੰ ਤਾਂ ਦਮਨ ਨੂੰ ਪਤਾ ਕੀ ਹੋਇਆ ਹਨਾ ਦਮਨ? ਦਮਨ ਨੂੰ ਪਤਾ, ਪਾਪਾ ਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ। ਤੁਹਾਨੂੰ ਪਤਾ ਲੱਗਿਆ ਕੁਛ ਕੀ ਹੋਇਆ?
ਨਾ,
ਤੁਸੀਂ ਦੱਸਿਓ ਵੀਡੀਓ 'ਚ ਕਮੈਂਟ ਕਰਕੇ, ਤੁਹਾਨੂੰ ਪਤਾ ਲੱਗਿਆ ਕੀ ਹੋਇਆ? ਦਮਨ ਖੁਸ਼, ਦਮੂ ਖੁਸ਼। ਦਮਨ ਆਹ ਸਵੈਟ ਸ਼ਰਟ ਉੱਥੇ ਲਈ ਸੀ ਆਪਾਂ ਖੰਨੇ, ਜਦੋਂ ਗਗਨ ਮਾਸੀ ਰਹਿੰਦੀ ਹੁੰਦੀ ਸੀ ਨਾ।
ਖੰਨੇ।
ਜਦੋਂ ਕਿੰਨੇ ਚਿਰ ਦੀ ਏ?
ਦੀਦੀ ਨੇ ਵੀ ਲਿੱਤੀ ਸੀ, ਅ, ਇੱਕ ਗ੍ਰੀਨ ਰੰਗ ਦੀ ਲਿੱਤੀ ਸੀ।
ਯੈਲੋ ਸਾਡੀ ਉਹ ਵੀ ਪਿੰਡ ਪਈ, ਉਹ ਵੀ ਨਹੀਂ ਲੱਭੀ। ਯੈਲੋ ਜਿਹੀ ਲਿਆਂਦੀ ਨਹੀਂ, ਉਹ ਵੀ ਬੜੀ ਨਿੱਘੀ ਸੀ। ਕੱਚੇ ਮਟਰ ਖਾਈ ਜਾਂਦੀ ਖਰਗੋਸ਼ ਵਾਂਗੂ।
ਖਰਗੋਸ਼ ਮਟਰ ਖਾਂਦਾ।
ਗਾਜਰਾਂ ਵੀ ਖਾਂਦਾ, ਮਟਰ ਵੀ ਖਾਂਦਾ, ਸਾਰਾ ਕੁਝ ਖਾਂਦਾ। ਦਮਨ ਐਂ ਕਰ, ਘੈਂਟ ਜੀ ਚਾਹ ਬਣਾ ਕੇ ਲਿਆ, ਨਾਲ ਲਿਆ ਪੰਜੀਰੀ।
ਚਾਹ ਪੀ ਜਾਓ ਬਸ ਤੁਸੀਂ ਹੁਣ।
ਠੰਡ ਆ ਫਿਰ ਚਾਹ ਹੀ ਪੀਣੀ, ਹੋਰ ਕਰਨਾ ਕੀ। ਰੋਟੀ ਅਸੀਂ ਖਾ ਲਈਏ, ਚਾਹ ਹੀ ਚਾਹ।
ਲਓ ਵੀ ਰਿਸ਼ਤੇਦਾਰ ਆਏ ਨੇ, ਚੱਲੇ ਨੇ। ਹੋਰ ਨਵੀਂ ਗੱਡੀ ਕਢਾਈ ਉਹਨਾਂ ਨੇ, ਪੀ ਬੀ ਤੇਰਾਂ ਨੰਬਰ ਆ ਵੀ।
ਨਹੀਂ ਅਗਲੇ ਜੇ ਘਰ ਨਹੀਂ ਜਾਂਦੇ ਹੁਣ ਫਿਰ ਨਹੀਂ। ਇਹ ਆਪਣੀਆਂ ਵੀਡੀਓ ਵੇਂਦੇ ਨੇ ਇਹ ਗੁਰਲੀਨ ਨਹੀਂ ਹੈਗੀ ਆਪਣੇ ਜਿਹੜੇ ਆਏ ਆਪਣੇ ਉੱਥੋਂ ਕੀ ਨਾਂ ਲਦਾਖ ਲਦਾਲ ਤੋਂ, ਉਹਨਾਂ ਦੇ ਰਿਸ਼ਤੇਦਾਰ ਨੇ।
ਅੱਛਾ। ਹਾਂ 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 ਹਾਂ। ਗੱਡੀ ਨਵੀਂ ਆ ਬਾਈ, ਗ੍ਰੇ ਕਲਰ ਦੀ।
ਹੂੰ ਤੇ ਅਵਤਾਰ ਕਹਿੰਦੇ ਰਿਸ਼ਤੇਦਾਰ ਆਏ, ਉਹ ਭਾਵੇਂ ਆਪ ਹੀ ਜਾਂਦੇ ਹੋਣ।
ਚੱਲ ਜੋ ਵੀ ਹੈਗਾ, ਰਿਸ਼ਤੇਦਾਰ ਨੇ ਚਾਹੇ ਆਪ ਨੇ।
ਹਾਂ ਤੇ
ਮੈਂ ਤਾਂ ਗੱਡੀ ਦੇਖ ਰਿਹਾ।
ਆਇਆ ਗੱਡੀ ਤੁਹਾਡੀ ਕੋਲ ਹੀ ਹੈਗੀ।
ਆਪਾਂ ਵੀ ਇਹੀ ਲੈਣੀ ਸੀ ਪਾਪਾ ਪਹਿਲਾਂ।
ਹੂੰ ਉਹ ਸਾਡੇ ਫਤਿਹ ਨੂੰ ਨਹੀਂ ਪਸੰਦ ਆਈ, ਸਾਡੇ ਫਤਿਹ
ਲਓ ਵੀ ਆਹ ਮੋੜ ਤੇ ਆ ਗਏ।
ਪਾਪਾ, ਸੁਜ਼ੂਕੀ ਦੇ ਸਾਰੇ ਗੱਡੀਆਂ ਦੀ ਆਵਾਜ਼ ਐਵੇਂ ਦੀ ਹੈ ਨਾ, ਆਪਣੀ ਦੀ ਆਪਣੀ ਦੀ ਵੀ ਐਵੇਂ ਦੀ ਹੈ, ਬਰੀਜ਼ਾ ਦੀ ਵੀ ਐਵੇਂ ਦੀ ਹੈ ਆਵਾਜ਼ ਐ
ਸਾਡੇ ਫਤਿਹ ਦਾ ਬਹੁਤ ਨਖਰਾ ਸੀ। ਹੂੰ ਸੁਜ਼ੂਕੀ ਪਹਿਲਾਂ ਸਟਾਰਟ ਹੋ ਕੇ ਮੁੜ ਕੇ ਡਾਊਨ ਹੋ ਜਾਂਦੀਆਂ ਜਮਾਂ ਹੀ।
ਫਿਰ ਫਿਰ ਪਤਾ ਹੀ ਨਹੀਂ ਚੱਲਦਾ ਚੱਲ ਰਹੀਆਂ ਨੇ ਕਿ ਬੰਦ ਨੇ।
ਚੱਲ ਰਹੀਆਂ ਫਿਰ ਪਾਪਾ ਵਰਗੇ ਬੰਦ ਚੱਲਦੀ ਛੱਡ ਦਿੰਦੇ, ਫਿਰ ਪਾਪਾ ਵਰਗੇ ਚੱਲਦੀ ਛੱਡ ਦਿੰਦੇ ਗੱਡੀ ਬੰਦ ਪਈ।
ਸਾਇਲੈਂਟ ਹੁੰਦੀ ਨੇ ਗੱਡੀ। ਹੋਰ ਪਤਾ ਨਹੀਂ ਕਾਫੀ ਲੋਕਾਂ ਨੂੰ ਪ੍ਰੋਬਲਮ ਆਈ ਹੈ ਇਹ, ਜਿਹੜੇ ਲੋਕ ਪੁਰਾਣੀ ਗੱਡੀਆਂ ਮਤਲਬ ਚਲਾ ਕੇ
ਜਿਹੜੀ ਕੁਰਸੀ ਗਿੱਲੀ ਵਾਲੀ ਬਣਾਈ ਸੀ
ਕੁਰਸੀ ਗਿੱਲੀ ਵਾਲੀ ਬਣੀ ਸੀ, ਹਾਂ ਉਹ ਰਹਿ ਗਈ।
ਬਸ ਉੱਥੋਂ ਕੱਟਤੀ, ਬਸ ਉਦੋਂ ਬਾਅਦ ਲੈ
ਉਸ ਵਕਤ ਕੱਟੀ ਨਹੀਂ, ਮੈਂ ਚੱਲ ਰਹੀ ਸੀਗੀ, ਪਤਾ ਨਹੀਂ ਕੀ ਹੋਇਆ।
ਦਮਨ ਪਤਾ ਕੀ ਕੀਤੀ, ਕੈਮਰਾ ਲੈ ਕੇ ਬੈਠੀ ਔਨ ਕਰਕੇ, ਬਸ ਵੀਡੀਓ ਔਨ ਨਹੀਂ ਕੀਤੀ, ਬਸ ਕੈਮਰਾ ਔਨ।
ਨਹੀਂ, ਵੀਡੀਓ ਔਨ ਸੀਗੀ, ਬਣੀ
ਹੂੰ ਵੀਡੀਓ ਔਨ।
ਆਹ ਤਾਂ ਕਹਿੰਦਾ ਹੀ ਛੱਡ ਦਿੰਦੇ ਯਾਰ।
ਨਹੀਂ।
ਭੂਤ ਖਾ ਗਿਆ। ਹਾਂ ਇਹ ਨਾ ਪਾਓ, ਮਿੱਠੇ ਵਾਲੇ ਨੇ, ਇਹ ਨਾ ਪਾਓ, ਬਹੁਤ ਮਿੱਠੇ ਨੇ।
ਹਮ, ਤੇ ਸਬਜ਼ੀ ਮਿੱਠੀ ਮਿੱਠੀ ਬਣਦੀ। ਅੱਜ ਕੱਲ੍ਹ ਤਾਂ ਆਲੂ ਵੀ ਕਹਿੰਦੇ ਉਹ ਡੁਪਲੀਕੇਟ ਜਿਹੇ ਆਈ ਜਾ ਰਹੇ ਨੇ, ਇਹ ਪੁਰਾਣੇ ਆਲੂਆਂ ਨੂੰ ਦੱਬ ਕੇ ਉਹਨਾਂ ਤੇ ਛਿਲਕਾ ਜਿਹਾ ਆ ਜਾਂਦਾ। ਤੇ ਅਸੀਂ ਟਰਾਈ ਵੀ ਕੀਤੇ ਸੀ, ਅਸੀਂ ਲੈ ਕੇ ਆਏ ਨਵੇਂ ਆਲੂ, ਮਤਲਬ ਕਹਿਣ ਨੂੰ ਨਵੇਂ ਆਲੂ ਹਨ ਪਰ ਬਣਾਉਣ ਨੂੰ ਨਵੇਂ ਆਲੂ ਨਹੀਂ। ਜਦੋਂ ਅਸੀਂ ਬਣਾਏ ਤੇ ਇੰਨੀ ਮਿੱਠੀ ਸਬਜ਼ੀ ਬਣੀ, ਆਲੂ ਇੰਨੇ ਮਿੱਠੇ ਖੰਡ ਵਰਗੇ। ਤੇ ਅਵਤਾਰ ਨੇ ਫਿਰ ਮੈਨੂੰ ਸਾਰੀ ਸਟੋਰੀ ਦੱਸੀ। ਅਵਤਾਰ ਕਹਿੰਦੇ ਐਵੇਂ ਕਰਨ ਡਏ ਨੇ, ਇਹਨਾਂ ਨੇ ਨਿਊਜ਼ ਦੇਖੀ ਸੀ, ਕਹਿੰਦੇ ਆਈਸ।
ਪਾਣੀਆਂ 'ਚ ਮਤਲਬ ਪਾਣੀ ਦੇ ਵਿੱਚ ਕੈਮੀਕਲ ਪਾ ਕੇ ਪਹਿਲਾਂ ਉਹਨੂੰ ਭਿਉਂ ਦਿੰਦੇ ਨੇ, ਸਾਰੀ ਰਾਤ ਉਹ ਕੈਮੀਕਲ 'ਚ ਪਏ ਰਹਿੰਦੇ ਨੇ,
ਹੂੰ ਹੂੰ
ਪੈ ਕੇ ਉਹਨਾਂ ਨੂੰ ਅਗਲੇ ਦਿਨ ਫਿਰ ਮਿੱਟੀ ਦੱਬ ਦਿੰਦੇ ਨੇ। ਥੋੜ੍ਹੇ ਟਾਈਮ ਬਾਅਦ ਉਹ ਮਿੱਟੀ ਸਾਰੀ ਚਿਪਕ ਚੁਪਕ ਜਾਂਦੀ ਹੈ, ਥੋੜ੍ਹਾ ਛਿਲਕਾ ਜਿਹਾ ਉਤਰ ਜਾਂਦਾ, ਬਈ ਮਾਰਕੀਟ 'ਚ ਹੁਣੇ ਵੇਚੋ ਤਾਜ਼ੇ ਕਹਿ ਕੇ।
ਕੀ ਕੀ ਲੋਕਾਂ ਨੇ ਹਨਾ ਬੇਈਮਾਨੀ ਕਰਨੀ ਸ਼ੁਰੂ ਕਰ ਰੱਖੀ ਹੈ ਹਨਾ।
ਹੁਣ ਪੁਰਾਣਾ ਸਟਾਕ ਕਿਵੇਂ ਕੱਢਣਗੇ ਉਹ?
ਨਹੀਂ ਫਿਰ ਐਵੇਂ ਤਾਂ ਤੁਸੀਂ ਐਂ ਹੀ ਵੇਚ ਦੋ ਪੁਰਾਣਾ ਸਟਾਕ, ਸਸਤਾ ਵਿਕਦਾ ਭਾਵੇਂ।
ਉਹ ਸਸਤਾ ਵਿਕਦਾ।
ਪੁਰਾਣੇ ਸਟਾਕ ਦੇ ਉੱਤੇ ਬਰਡਸ ਨਹੀਂ ਆਉਂਦੇ, ਉਹਨੂੰ ਮਿੱਟੀ 'ਚ ਗਾੜ ਤੋਂ ਉੱਗ ਜਾਣਗੇ ਆਲੂ ਫੇਰ।
ਦਮਨ ਦੇਖੋ, ਦਮਨ ਨੂੰ ਸਾਰਾ ਪਤਾ, ਦਮਨ ਨੇ ਗੱਲ ਹੀ ਨਿਬੇੜ ਦਮਨ ਨੇ ਗੱਲ ਹੀ ਨਿਬੇੜ ਛੱਡੀ ਏ ਹੈਂ।
ਜਿਹੜੇ ਅੱਜ ਕੱਲ੍ਹ ਦੇ ਬੱਚੇ ਪੜ੍ਹੇ ਲਿਖੇ ਨੇ ਨਾ, ਇਹ ਇਹੋ ਜਿਹੇ ਦਿਮਾਗ ਲਾਉਂਦੇ ਨੇ ਵੀ ਸਿੱਧੀ ਹਰੀ ਮਿਰਚਾਂ ਬੀਜਦੇ ਕਾਹਤੋਂ, ਸਿੱਧੀ ਲਾਲ ਬੀਜ ਦਿਆ ਕਰੋ,
ਇਹ ਇਹ ਇਹੋ ਜਿਹੇ ਹੁੰਦੇ ਨੇ, ਸਹੀ ਗੱਲ ਆ।
ਨਹੀਂ, ਲਾਲ ਬੀਜ ਕੇ ਹਰੀ ਮਿਰਚ ਆਉਂਦੀਆਂ ਨੇ।
ਉਹ ਆਪਣੇ ਆਪ ਹੀ ਹਰੀ ਲਾਲ ਹੋ ਜਾਂਦੀ।
ਹਾਏ ਹਾਏ ਦਿਮਾਗ ਆ ਦੇਖੋ, ਕਹਿੰਦੀ ਲਾਲ ਮਿਰਚਾਂ,
ਨਹੀਂ, ਫਿਰ ਪਾਪਾ ਨੇ ਗੱਲ ਹੀ ਉਸ ਹਿਸਾਬ ਨਾਲ ਕੀਤੀ ਹੈ। ਪਾਪਾ ਕਹਿੰਦੇ ਹਰੀ ਮਿਰਚ ਛੱਡ ਕੇ ਸਿੱਧਾ ਲਾਲ ਬੀਜ ਦਿਆ ਕਰੋ। ਕਿਉਂ ਲਾਲ ਮਿਰਚ ਤੇ ਹਰੀ ਮਿਰਚ ਆਉਂਦੀ?
ਹਰੀਆਂ ਮਿਰਚਾਂ ਬੀਜਦੇ ਆ ਉਹੀ ਲਾਲ ਹੁੰਦੀਆਂ ਨੇ, ਵੇਖੀਆਂ ਨੀ ਘਰੇ ਲੱਗੀਆਂ ਹੋਈਆਂ, ਨਾਨੀ ਦੇ ਘਰੇ ਵੀ ਇੰਨੀਆਂ ਲੱਗੀਆਂ।
ਅੱਛਾ, ਹਰੀ ਮਿਰਚ ਅੱਗੇ ਅੱਗੇ ਗਰੋ ਕਰਕੇ ਲਾਲ ਬਣ ਜਾਂਦੀਆਂ ਨੇ।
ਹਾਂ, ਹੁਣ ਜਿਵੇਂ
ਹਾਂ,
ਓਕੇ,
ਆਪਾਂ ਵਾਂ ਬਜ਼ੁਰਗ ਹੋਈ ਜਾਂਦੇ ਆ, ਯੰਗ ਆ ਫਿਰ ਬਜ਼ੁਰਗ ਹੋ ਜਾਂਦੇ ਆ।
ਜੋ ਜ਼ਿਆਦਾ ਪੜ੍ਹਿਆ ਲਿਖਿਆ ਹੁੰਦਾ ਬੰਦਾ ਨਾ, ਫਿਰ ਉਹ ਐਂ ਕਹਿੰਦਾ ਹੁੰਦਾ, ਤੁਸੀਂ ਲਾਲ ਕਾਹਤੋਂ ਕਰਦੇ ਹੋ, ਸਿੱਧਾ ਹਰੀ ਕਾਹਤੋਂ ਬੀਜਦੇ ਹੋ, ਸਿੱਧੀ ਲਾਲ ਹੀ ਬੀਜ ਦਿਆ ਕਰੋ ਸਿੱਧੀ।
ਸਹੀ ਗੱਲ ਹੈ, ਜੇ ਲਾਲ ਖਾਣੀ ਹੁੰਦੀ ਹੈ।
ਹਾਂ ਜ਼ਿਆਦਾ ਦਮੂ ਵਰਗਾ, ਦਮੂ ਜੰਮੂ ਕਿਹੜਾ ਕਹਿੰਦਾ ਹੁੰਦਾ ਸੀ ਦਮੂ ਨੂੰ? ਦਮੂ ਜੰਮੂ,
ਹਾਂ, ਮਾਮੂ ਸ਼ਾਇਦ।
ਦਮੂ ਜੰਮੂ ਆਹੋ। ਉਧਰ ਆਪਣਾ ਤੇਰਾ ਸਰਹੰਦ ਵਾਲਾ ਮਾਮੂ ਬਿੱਲੂ, ਉਹ ਸਿੰਮੂ ਨੂੰ ਕਹਿੰਦਾ ਹੁੰਦਾ ਸੀ ਸ਼ੰਭੂ, ਸ਼ੰਭੂ ਬਾਰਡਰ।
ਸ਼ੰਭੂ ਬਾਰਡਰ।
ਸਿੰਮੂ ਨੂੰ ਉਹਨੇ ਕਹਿਣਾ ਸ਼ੰਭੂ ਬਾਰਡਰ।
ਨਾਨੂ ਪਰਨੀਤ ਨੂੰ ਕਹਿੰਦਾ ਹੁੰਦਾ ਸੀ ਪੋਟੀ।
ਨਹੀਂ ਉਹ ਕਹਿੰਦਾ ਹੁੰਦਾ ਸੀ ਹਾਂ ਨਾਨੂ ਪਤਾ ਨੀ ਕੀ ਕਹਿੰਦਾ ਸੀ, ਮੈਨੂੰ ਕਿਤੇ ਛੱਡ, ਨਹੀਂ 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 ਹੋਰ ਕੁਛ ਕਹਿੰਦਾ ਸੀ, ਪਤਾ ਮੇਰੇ ਮੂੰਹ 'ਚ ਨਾਂ ਆ ਨਹੀਂ ਰਿਹਾ ਹੁਣ, ਹੁਣ ਛੱਡ ਤਾ।
ਨੀਤ ਨੂੰ ਪੋਟੀ ਕਹਿੰਦਾ ਸੀ। ਡੋਲੂ।
ਡੋ ਡੋਲੂ ਤਾਂ ਪਾਪਾ ਕਹਿੰਦਾ ਹੁੰਦਾ ਸੀ, ਆਪਣਾ ਪਾਪਾ ਜੀ ਕਹਿੰਦੇ ਹਨ ਡੋਲੂ।
ਹਾਂ।
ਤੇ ਮਟਰ ਆਪਾਂ ਨੇ ਗੱਲਾਂ ਕਰਦਿਆਂ ਕਰਦਿਆਂ ਮਟਰ ਕੱਢ ਲਏ ਨੇ, ਸਿਰਫ ਹੁਣ ਆਲੂ ਛਿੱਲਣੇ ਦੋ ਕੁ, ਜ਼ਿਆਦਾ ਨਹੀਂ ਆਲੂ ਪਾਣੇ, ਮੱਠੇ ਮੱਠੇ। ਕੰਮ ਵਧਾ ਲਿਆ ਆਪਾਂ ਨੇ ਫਿਰ ਸਫਾਈ ਦਾ ਥੱਲੇ। ਇਹ ਦਮਨ ਨੇ ਕਰ ਦੇਣੀ, ਦਮਨ ਇੰਨਾ ਕੁ ਕੰਮ ਕਰ ਦਿੰਦੀ। ਕੌਣ ਆਏ ਨੇ ਪਿੰਡ ਵਾਲੇ ਤਾਂ ਨਹੀਂ ਆ ਗਏ ਕਿਤੇ?
ਅੱਛਾ,
ਉਹਨਾਂ ਨੇ ਆਉਣਾ ਹੈਗਾ, ਅਸੀਂ ਜਾਣਾ ਸੀ ਪਟਿਆਲੇ ਜਾਣਾ ਅਸੀਂ।
ਆਣਗੇ ਉਹ ਅੱਜ?
ਨਹੀਂ ਅੱਜ ਤੇ ਨਹੀਂ ਜਾਣਾ, ਅੱਜ ਕੱਲ੍ਹ ਦੀ ਸਲਾਹ ਸੀ, ਫਿਰ ਅੱਜ ਲੇਟ ਹੋ ਗਏ ਆ ਤੇ ਜਾਂ ਤਾਂ ਹੁਣ ਕੱਲ੍ਹ ਜਾਵਾਂਗੇ। ਕੋਈ ਹੋਰ ਹੀ ਆਇਆ, ਮੈਂ ਕਿਹਾ ਕਿਤੇ ਪਿੰਡ ਵਾਲੇ ਆਏ ਨੇ।
ਆ ਦੇਖਿਓ, ਛਿਲਕਾ ਵੜਿਆ ਹੋਇਆ ਸੀ ਅੰਦਰ, ਚੁੱਭੀ ਜਾਂਦਾ ਸੀ।
ਹੂੰ ਬਾਂਹ 'ਚ ਵੜਿਆ ਸੀ ਨਾ।
ਹੂੰ।
ਕੌਣ ਆਇਆ ਯਾਰ? ਆਪਣੇ ਘਰੇ ਹੀ ਆਇਆ ਕੋਈ, ਆਪਣੇ ਘਰੇ ਹੀ ਆਇਆ ਕੋਈ।
ਤੁਸੀਂ ਕਿਉਂ ਝਾਤੀ ਮਾਰੀ ਜਾਂਦੇ ਹੋ?
ਉਹ ਹੈ ਹਸਰਤ ਮੈਨੂੰ ਲੱਗਦਾ,
ਹਰਸਤ ਹਸਰਤ ਸੌਰੀ ਹਸਰਤ।
ਹਸਰਤ ਕਿ ਹਸਰਤ। ਹੁਣ ਛੱਡ ਦੋ ਫੋਨ, ਕਰਾ ਦੋ ਕੰਮ, ਤੁਸੀਂ ਹੁਣ ਫੋਨ ਤੇ ਬਹਿ ਗਏ ਹੋ।
ਆਫਿਸ ਦਾ ਕੰਮ ਹੈ ਮੇਰਾ, ਛੁੱਟੀ ਥੋੜੀ ਹੈ।
ਆ ਸੱਚ ਅੱਜ ਹੈਗਾ ਸੰਡੇ, ਤੇ ਦੇਖ ਲਓ ਸੰਡੇ ਨੂੰ ਵੀ ਛੁੱਟੀ ਨਹੀਂ ਹੈਗੀ,
ਲਾਸਟ ਸੰਡੇ ਆ ਮਹੀਨੇ ਦਾ।
ਫਿਰ ਤਾਂ ਕੰਮ ਖਰਾਬ ਆ। ਤੇ ਹੂੰ
ਹੂੰ।
ਨਹੀਂ ਬਸ ਫਿਰ ਬਜਾਜ ਸੌਰੀ।
ਸੁਨਾਮ ਵੀ ਜਾਣਾ ਆਪਾਂ ਨੇ। ਹੂੰ
ਹਾਂ ਪਾਪਾ, ਸੂਟ ਲੈ ਕੇ ਆਉਣਾ ਮੇਰਾ।
ਟੇਲਰ ਕੋਲ ਸੂਟ ਲਿਆਉਣੇ ਨੇ। ਫੋਨ ਕੀਤਾ, ਫੋਨ ਚੱਕਿਆ ਨਹੀਂ, ਸੂਟ ਭਾਵੇਂ ਉਹਨੇ ਬਣਾਏ ਨਾ ਹੋਣ। ਉਹੀ ਹਸਰਤ ਹੋਰੀ ਨੇ।
ਉਹ- ਉਹਨਾਂ ਦਾ ਘਰ ਕਿੱਥੇ ਹੈ?
ਉਹਨਾਂ ਉਹਨਾਂ ਦਾ ਘਰ ਹੈਗਾ ਉਹ ਜਿੱਧਰ ਝੋਟਾ ਝੋਟਾ ਬਾਜ਼ਾਰ ਨਹੀਂ, ਚੋਹਾਟਾ ਬਾਜ਼ਾਰ,
ਉਹ ਝੋਟਾ ਬਾਜ਼ਾਰ, ਅੱਛਾ ਚੋਹਾਟਾ ਬਾਜ਼ਾਰ, ਠੀਕ ਹੈ।
ਝੋਟਾ ਬਾਜ਼ਾਰ। ਹਾਏ ਹਾਏ ਮੇਰੇ ਰੱਬਾ, ਤੂੰ ਕਿੱਥੋਂ ਮੇਰੇ ਲਈ ਧਰਿਆ ਪਿਆ ਸੀ, ਤੂੰ ਕਿੱਥੋਂ ਮੇਰੇ ਲਈ ਧਰਿਆ ਪਿਆ ਸੀ ਸਿਧਾਈ ਅੱਧਾ।
ਚੱਲ ਕਈ ਵਾਰ ਨਾਮ ਨਹੀਂ ਪਤਾ ਲੱਗਦੇ।
ਛੋਟਾ
ਉਹ ਤੇ ਤੁਸੀਂ ਕਹਿੰਦੇ ਮੈਨੂੰ ਬੜਾ ਪਤਾ ਮੇਰੇ ਜ਼ਿਲ੍ਹੇ ਦਾ ਹੈ, ਮੇਰੇ
ਛੋਟਾ ਬਜਾ
ਜ਼ਿਲ੍ਹੇ ਦਾ ਮਹੱਲਿਆਂ ਦਾ ਥੋੜੀ ਪਤਾ ਹੁੰਦਾ।
ਏਰੀਏ ਦਾ, ਮਹੱਲਿਆਂ ਦਾ ਪਤਾ।
ਛੋਟਾ ਬਜਾ
ਝੋਟਾ ਬਾਜ਼ਾਰ, ਚੋਹਾਟਾ ਬਾਜ਼ਾਰ ਤਾਂ ਸੁਣਿਆ ਸੀ ਬਥੇਰਾ, ਝੋਟਾ ਬਾਜ਼ਾਰ ਤੇ ਮੈਂ ਪਹਿਲੀ ਵਾਰ ਸੁਣਿਆ।
ਛੋਟਾ
ਉਹ ਕੋਈ ਗੱਲ ਕਹਿ ਦੋ ਨਾ, ਆਹ ਫਲਾਣੀ ਜਗ੍ਹਾ ਐ ਤੇ ਫਲਾਣਾ ਐ, ਜਿੱਥੋਂ ਮੈਂ ਇੱਕ ਵਾਰ ਲੰਘ ਜਾਂਦਾ ਉਹ ਮੈਨੂੰ ਰਸਤਾ ਯਾਦ ਰਹਿੰਦਾ ਹਮੇਸ਼ਾ, ਹਨਾ। ਝੋਟਾ ਬਾਜ਼ਾਰ ਤੁਹਾਨੂੰ ਪਤਾ ਨਹੀਂ ਹੈਗਾ ਕਿ ਚੋਹਾਟਾ ਬਾਜ਼ਾਰ ਕਿ ਝੋਟਾ ਬਾਜ਼ਾਰ, ਸਭ ਪਤਾ ਲੱਗ ਗਿਆ।
ਕਿਆ ਯਾਰ, ਸਸਤਾ ਪਤਾ।
ਛੋਟਾ ਹੋ ਜਾਏ।
ਆਹ ਨਾ ਪਾਓ ਯਾਰ, ਨਿੱਕੇ ਨਿੱਕੇ ਬਾਹਲੇ ਮਿੱਠੇ ਮਟਰ ਨੇ, ਲੜਾਈ ਹੋ ਜਾਣੀ ਆਪਣੀ ਮਟਰ ਕੱਢਦਿਆਂ ਕੱਢਦਿਆਂ ਹੀ ਇੱਥੇ। ਮਟਰ ਤਾਂ ਨਿਕਲਣੇ ਨਹੀਂ ਲੜ ਕੇ ਅੰਦਰ।
ਉੱਨੀ ਸੌ ਇਕਹੱਤਰ ਦੀ ਲੜਾਈ ਹੋ ਜਾਣੀ ਹੈ। ਸਾਹਮਣੇ ਪਾਕਿਸਤਾਨ ਹੈ ਤੇ ਇੱਧਰਲੇ ਪਾਸੇ ਇੰਡੀਆ।
ਨਾ ਪਾਕਿਸਤਾਨ ਵਾਲੇ ਹੁਣ ਕਿੱਥੇ ਲੜਦੇ ਨੇ।
ਨਹੀਂ, ਉਧਰ ਉਧਰ ਮਝੈਲ, ਇੱਧਰ ਮਲਵਈ।
ਹਾਂ, ਮਝੈਲਾਂ ਨਾਲ, ਮਝੈਲਾਂ ਦੀ ਮਲਵਈਆਂ ਨਾਲ ਲੜਾਈ ਹੋ ਜਾਣੀ। ਮਝੈਲ ਦਿਲ ਦੇ ਬੜੇ ਚੰਗੇ ਹੁੰਦੇ ਨੇ, ਮਝੈਲ ਪਹਿਲਾਂ ਅੱਗੇ ਆਉਂਦੇ ਨੇ ਕਿਸੇ ਹੋਰ ਪਿੱਛੇ ਵੀ।
ਹੂੰ। ਮਲਵਈ ਕਿਹੜਾ ਮਾੜੇ ਹੁੰਦੇ ਨੇ?
ਨਹੀਂ, ਮੈਂ ਮਾੜੇ ਥੋੜੀ ਕਿਹਾ, ਮੈਂ ਕਦੋਂ ਕਿਹਾ?
ਹੂੰ।
ਮੈਂ ਆਪਣਾ ਦੱਸਿਆ, ਤੁਸੀਂ ਆਪਣਾ ਦੱਸੋ ਕਿ ਮਲਵਈ ਕਿਵੇਂ ਦੇ ਹੁੰਦੇ ਨੇ, ਦੱਸੋ।
ਮਈ ਮਲਵਈ ਨਾ ਦਿਲਦਾਰ ਬੰਦੇ ਹੁੰਦੇ ਨੇ, ਭੋਰਾ ਉਹਨਾਂ ਦੇ ਚ ਨਾ ਕੋਈ ਮਤਲਬ ਹੁੰਦੇ ਚੁਸਤ ਚਲਾਕੀਆਂ ਘੱਟ ਹੁੰਦੀਆਂ ਨੇ, ਸਿੱਧੇ ਸਾਦੇ ਬੰਦੇ ਹੁੰਦੇ ਨੇ, ਮੂੰਹ ਤੇ ਫੱਟ ਗੱਲ ਕਹਿ ਦਿੰਦੇ ਨੇ, ਬਾਅਦ ਚ ਪਤਾ ਲੱਗਦਾ ਵੀ ਗੱਲ ਤਾਂ ਗਲਤ ਹੋ ਗਈ।
ਉਹ ਨਹੀਂ, ਫਿਰ ਇਹੀ ਤਾਂ ਗੱਲ ਹੈ, ਫਿਰ ਪਰਖਣ ਵਾਲੀ ਬੰਦੇ ਨੂੰ ਗੱਲ ਸੋਚ ਸਮਝ ਕੇ ਤੋਲ ਕੇ ਕਰਨੀ ਚਾਹੀਦੀ ਹੈ, ਸਮਝੇ?
ਜਦੋਂ ਬੰਦਾ ਜ਼ਿਆਦਾ ਸੋਚਣ ਸਮਝਣ ਲੱਗ ਪਿਆ ਨਾ, ਫਿਰ ਚਲਾਕੀਆਂ ਵੀ ਦਿਮਾਗ 'ਚ ਆਉਣ ਲੱਗ ਪੈਂਦੀਆਂ ਨੇ।
ਹੂੰ ਲਓ ਜੀ, ਤੁਸੀਂ ਦੱਸਿਓ ਸਹਿਮਤ ਹੋ ਅਵਤਾਰ ਦੀ ਗੱਲ ਨਾਲ? ਆਹ ਤਾਂ ਮੇਰੇ ਤੇ ਜ਼ਿਆਦਾ ਸੁੱਟਦਾ, ਬਸ ਹੋ ਗਿਆ ਹੁਣ, ਬਹੁਤ ਹੋ ਗਿਆ, ਬਹੁਤ ਹੋ ਗਿਆ, ਹੁਣ ਹੱਦ ਤੋਂ ਵੱਧ ਕੇ ਹੋ ਗਿਆ, ਹੁਣ ਨਹੀਂ ਬਰਦਾਸ਼ਤ ਹੁੰਦਾ। ਠੀਕ ਹੈ, ਚਲੋ ਜੀ, ਅਵਤਾਰ ਦੀ ਡਿਊਟੀ ਖਤਮ ਹੋ ਗਈ।
ਚਲੋ ਉਹ ਅੱਧਾ ਘੰਟਾ ਹੋ ਗਿਆ ਆਪਾਂ ਨੂੰ।
ਪਾਪਾ ਨੇ ਕੁਰਸੀ ਤੇ ਬਹਿ ਕੇ ਸਾਰੇ ਕੱਪੜੇ ਗਿੱਲੇ ਕਰ ਲਏ। ਮੈਂ ਕਿਹਾ ਵੀ ਗਿੱਲੀ ਕੁਰਸੀ ਹੈ, ਨਾ ਜੀ ਨਾ, ਉੱਤੇ ਚੜ ਕੇ ਬਹਿ ਗਏ। ਕਿੱਧਰ ਗਏ? ਪਾਪਾ ਨੂੰ ਕਿਹਾ ਉਹ ਕੱਪੜੇ ਜਿਹੜੇ ਗਿੱਲੇ ਨੇ ਸਾਰੇ ਸੁੱਕਣੇ ਪਾ ਦਿਓ ਇੱਧਰ ਲਿਆ।
ਪਾਪਾ ਜਿਹੜੇ ਕੱਪੜੇ ਗਿੱਲੇ ਨੇ ਨਾ, ਉਹ ਸਾਰੇ ਸੁੱਕਣੇ ਪਾ ਦੋ। ਪਾਪਾ ਦਾ।
ਦਮਨ ਸਾਰਾ ਨਾ ਮੇਰੇ ਕੋਲ ਬੈਠਾ ਨਹੀਂ ਜਾਂਦਾ ਲੱਕ ਕਰਕੇ, ਪਾ ਦੇ ਪੁੱਤ ਲਿਫਾਫੇ 'ਚ ਕੂੜਾ, ਠੀਕ ਹੈ?
ਪਰ ਨਹੀਂ।
ਮਟਰ ਮੁਟਰ ਕੱਢ ਕੇ ਥੱਲੇ ਪਾ ਕੇ ਆਪੇ ਹੀ ਖਲਾਰਾ ਪਾ ਲਿਆ, ਆਪੇ ਹੀ ਸਾਂਭਣਾ ਪੈਂਦਾ, ਆਪੇ ਹੀ ਪਾਣਾ ਪਾ ਗਿਆ ਥੱਲੇ। ਪਹਿਲਾਂ ਆਇਆ ਸੀ ਲਿਫਾਫੇ 'ਚ ਪਾ ਲਿਆ ਨਾ, ਥੱਲੇ ਹੀ ਸੁੱਟਤੇ ਨੇ। ਆ ਮੀਂਹ ਨਾਲ ਕਿੰਨਾ ਬੁਰਾ ਜਿਹਾ ਆਇਆ ਨਾ। ਆ ਪੁੱਤ ਮੈਟ ਵੀ ਸੁੱਕ ਗਿਆ ਹੋਣਾ, ਇਹਨੂੰ ਅੰਦਰ ਰੱਖਣਾ ਸੀ। ਪਿਛਲੇ ਸਾਲ ਦਾ ਸੂਟ ਕੱਢ ਕੇ ਪਾਇਆ ਤੇ ਉੱਚਾ ਹੀ ਹੋ ਗਿਆ ਸਾਰਾ। ਮੈਂ ਲੰਬੀ ਹੋ ਗਈ ਹੈ, ਲੰਬੀ ਹੋ ਗਈ ਜਿਹੜਾ ਉੱਚਾ ਹੋ ਗਿਆ ਕਿ ਕੱਪੜਾ ਚੜ ਗਿਆ?
ਹੋਣਾ ਹੀ ਆ। ਕੱਪੜਾ ਚੜਿਆ ਤਾਂ ਲੱਗਦਾ ਨਹੀਂ।
ਨਹੀਂ, ਮੈਂ ਹੀ ਲੰਬੀ ਹੋ ਗਈ ਆ।
ਤੁਸੀਂ ਲੰਬੇ ਹੋ ਗਏ ਹੋ।
ਹੋਰ ਲੈ ਮੇਰਾ ਪੁੱਤਾ ਪਾ ਦੇ ਸਾਰਾ, ਪਾ ਕੇ ਡਸਟਬਿਨ ਰੱਖ ਦੇ। ਹੁਣ ਸਵੇਰੇ ਆਊਗਾ ਨਾ ਕੂੜਾ ਚੱਕਣ, ਫੇਰ ਪਾ ਦੀ ਕੂੜਾ। ਦਮਨ ਨੂੰ ਨਾ ਕੂੜੇ ਵਾਲਾ ਆਇਆ ਕੂੜਾ ਲੈਣ ਤੇ ਦੇਖ ਕੇ ਅੰਦਰ ਵੜ ਗਈ, ਕਹਿੰਦੀ ਕੋਈ ਗੱਲ ਨਹੀਂ।
ਮੈਂ ਅੰਦਰ ਨਹੀਂ ਵੜੀ, ਅੰਦਰੋਂ ਹੀ ਆਵਾਜ਼ ਸੁਣੀ ਸੀ।
ਹਾਂ ਬਸ ਐ ਨਹੀਂ ਹੈਗਾ ਮੰਮਾ ਕੂੜਾ ਇੰਨਾ ਪਿਆ ਆਪਾਂ ਪਾ ਦਈਏ। ਆ ਕੋਈ ਗਾਈ ਗੁਈ ਹੋਵੇ ਖਾ ਜੇ, ਸਾਰਾ ਕੂੜੇ ਸੁੱਟਣਾ ਪੈਂਦਾ। ਇਹਨਾਂ ਨੂੰ ਹੁਣ ਨਾ ਥੱਲੇ ਰੱਖੀ ਇੱਥੇ, ਮੇਥੇ ਸਾਫ਼ ਕਰਨੇ ਹੁਣ, ਇਹ ਰਹਿ ਗਏ ਨੇ ਥੱਲੇ ਸਿੱਟ ਰੱਖੇ ਨੇ, ਬਾਹਰ ਹੀ ਰਹਿੰਦੇ, ਮੈਂ ਫਿਰ ਸਵੇਰੇ ਸਾਫ਼ ਕਰ ਲੈਂਦੀ। ਚਲੋ ਮੈਂ ਲਾਵਾਂ ਸਬਜ਼ੀ ਨੂੰ ਤੜਕਾ, ਹੁਣ ਟਾਈਮ ਕਾਫੀ ਹੋ ਗਿਆ। ਆਲੂ ਛਿਲਤੇ ਪੁੱਤ? ਮੈਂ ਚਲੀ ਗਈ ਹਾਂ ਕਿਤੇ ਤੇ ਹੈ ਛਿਲਤੇ। ਚਲੋ thank you.
ਹਾਂਜੀ ਹਾਂਜੀ Welcome.
ਉਹ ਨਾ ਮੈਂ ਹੀਟਰ ਲਾਇਆ ਦਮਨ ਅੰਦਰ, ਆ ਜਿਹੜੇ ਕੱਪੜੇ ਗਿੱਲੇ ਨੇ ਨਾ, ਕਿਉਂ ਇਹ ਕਮਰੇ 'ਚ ਆਪਾਂ ਕਿਹੜਾ ਪੈਣਾ, ਇਹ ਸਾਰੇ ਇੱਥੇ ਸੁਕਾ ਦੇ, ਸੇਕ ਨਾਲ ਸੁੱਕ ਜਾਣਗੇ, ਠੀਕ ਹੈ?
ਹੂੰ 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 ਠੀਕ ਆ।
ਖਲਾਰ ਦੀ। ਆਹ ਤਾਂ ਸੁੱਕਿਆ ਹੀ ਹੋਇਆ, ਇਹਨੂੰ ਪਰੇ ਰੱਖ। ਇਹ ਵੀ ਸੁੱਕਿਆ ਹੋਇਆ, ਆਹ ਗਿੱਲੇ ਨੇ ਸਾਰੇ। ਸਿਆਲ 'ਚ ਕੱਪੜੇ ਸੁਕਾਉਣੇ ਬੜੇ ਔਖੇ ਨੇ ਇਹੋ ਜਿਹੀ ਆ ਧੁੰਦ 'ਚ। ਜੇ ਧੁੱਪ ਥੋੜੀ ਜਿਹੀ ਹੋਰ ਲੱਗ ਜਾਂਦੀ ਫਿਰ ਤਾਂ ਸੁੱਕ ਜਾਣੇ ਆ। ਆਹ ਤਾਂ ਸੁੱਕੇ ਨੇ, ਥੋੜੇ ਜਿਹੇ ਠੰਡੇ ਨੇ ਬਸ। ਪਾਪਾ ਕਿੱਥੇ ਗਏ ਨੇ?
ਪਾਪਾ ਇੱਥੇ ਹੀ ਤੇ ਹੋਣੇ।
ਚਲੋ ਪਿੰਡ ਜਾਣ ਦੀ ਸਲਾਹ ਸੀ, ਉਹ ਕੈਂਸਲ ਹੋ ਗਈ। ਟਾਈਮ ਕਿੰਨਾ ਹੋ ਗਿਆ? ਹੂੰ
ਛੇ ਵੱਜ ਗਏ ਹੋਣੇ। ਸਾਢੇ ਪੰਜ।
ਸਾਢੇ ਪੰਜ। ਅੱਛਾ ਲੈ ਮੈਂ ਕੱਪੜੇ ਸੁੱਕਣੇ ਪਾ ਲਾਂ ਤੇ ਤੂੰ ਤੜਕਾ ਲਾ ਲੈ। ਹੈਂ, ਉਹ ਮੈਂ ਤੜਕਾ ਲਾ ਲਾ, ਤੂੰ ਕੱਪੜੇ ਸੁੱਕਣੇ ਪਾ ਲੈ। ਦਿਮਾਗ ਹਿੱਲਿਆ ਪਿਆ।
ਠੀਕ ਹੈ।
ਪਾਪਾ ਤਾਂ ਹੈ ਹੀ ਨਹੀਂ ਇੱਥੇ, ਤੂੰ ਕਹਿੰਦੀ ਪਾਪਾ ਇੱਥੇ।
ਮੈਂ ਕਿਹਾ ਇੱਥੇ ਕਿਤੇ ਹੋਣੇ ਹੁਣ, ਮੈਨੂੰ ਕੀ ਪਤਾ ਇੱਥੇ ਕਿਤੇ ਕਿੱਥੇ ਹੋਣੇ।
ਬਹੁਤ ਗਾਹ ਪਿਆ ਅੱਜ, ਕੋਈ ਕੰਮ ਨਹੀਂ ਚੰਗੀ ਤਰ੍ਹਾਂ ਕੀਤਾ। ਆਹ ਸੂਟ ਭੇਜਣੇ ਹਨ, ਉਹ ਨਹੀਂ ਭੇਜੇ ਹੈਗੇ।
ਲਿਫਾਫੇ ਬੇਕਾਰ ਹੀ ਨੇ ਬਣੇ ਇਹ, ਸਾਰੇ ਫਟ ਜਾਂਦੇ ਨੇ।
ਹੋਰ ਫਟ ਜਾਂਦੇ।
ਜਿਹੜੇ ਆਪਾਂ ਆਨਲਾਈਨ ਮੰਗਵਾਏ ਸੀ ਉਹ ਵਧੀਆ ਸੀ, ਉਹ ਠੀਕ ਸਨ।
ਹੂੰ।
ਸਾਰਾ ਪਾ ਕੇ ਕੂੜਾ ਰੱਖ ਦੇ ਉੱਥੇ।
ਉਹ ਕਿੰਨੇ ਦੀ ਸੀ ਭਲਾ?
ਸਿਰ ਤੇ ਟੋਪੀ ਲੈ ਪੁੱਤ। ਉਹ ਚਾਲੀ ਰੁਪਏ ਦਾ ਸੀ ਇੱਕ ਡੱਬਾ, ਉਹਦੇ 'ਚ ਪਤਾ ਨਹੀਂ ਤੀਹ ਕਿ ਚਾਲੀ ਲਿਫਾਫੇ ਹਨ। ਇਹ ਥੋੜ੍ਹੇ ਜਿਹੇ ਕੱਚੇ ਜਿਹੇ ਨੇ, ਫਟ ਜਾਂਦੇ ਨੇ ਛੇਤੀ। ਤੂੰ ਸਿਰ ਤੇ ਟੋਪੀ ਲੈ, ਨਹਾਇਆ ਤੂੰ, ਠੰਡ ਲੱਗ ਜੂ ਮੇਰੇ ਪੁੱਤ ਨੂੰ। ਹੈਂ,
ਹੂੰ।
ਮੇਰਾ ਸੋਹਣਾ ਪੁੱਤ, ਸਾਊ ਪੁੱਤ, ਮੇਰੀ ਬਹੁਤ ਹੈਲਪ ਕਰਵਾਉਂਦਾ। ਖਰਾਬ ਵੀ ਬੜਾ ਇਹ, ਜਦ ਜਿੱਦ ਕਰਦਾ ਨਾ ਫਿਰ ਜਿੱਦ ਕਰ ਹੀ ਲੈਂਦਾ, ਫਿਰ ਨਹੀਂ ਕੋਈ ਕੰਮ ਕਰਾਉਂਦਾ ਹੈਗਾ। ਤੇਲ ਤਾਂ ਲਵਾ ਲੈਂਦਾ ਮੇਰੇ ਕੋਲੋਂ।
ਤੇਲ ਨੀ ਲਾਣਾ।
ਆ ਕੰਨ ਕਿਉਂ ਕਾਲੇ ਹੋਏ ਨੇ?
ਉਹ ਟਾਪਸ ਪਾਏ ਸੀ, ਟਾਪਸ।
ਹੂੰ। ਚਲੋ ਜੀ, ਮੈਂ ਸਬਜ਼ੀ ਬਣਾ ਲਾਂ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਨਵੇਂ ਵਲੌਗ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਜਿਹੜੇ ਚੈਨਲ ਤੇ ਨਵੇਂ ਨੇ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ। ਮੇਰੀ ਰਸੋਈ ਪੂਰੀ ਭਰੀ ਪਈ, ਗਾਹ ਪਿਆ ਹੋਇਆ ਰਸੋਈ 'ਚ। ਪਹਿਲਾਂ ਮੈਂ ਰਸੋਈ ਨਿਬੇੜਦਾ, ਫਿਰ ਮਿਲਦੇ ਹਾਂ ਤੁਹਾਨੂੰ।